ਬੀਤੇ ਦਿਨਾਂ ਦੇ ਵਿੱਚ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ, ਜਿਸ ਵਿੱਚ ਇੱਕ ਪਿਤਾ ਸਕੂਲ ਦੇ ਅਧਿਆਪਕਾਂ ਉੱਪਰ ਗੰਭੀਰ ਇਲਜ਼ਾਮ ਲਗਾਉਂਦਾ ਹੈ ਔਰ ਉਹਨਾਂ ਦੇ ਖਿਲਾਫ ਅਭੱਦਰ ਸ਼ਬਦਾਵਲੀ ਦੀ ਵਰਤੋਂ ਵੀ ਕਰਦਾ ਹੈ। ਆਖਰ ਸਕੂਲ ਦੇ ਵਿੱਚ ਪਹੁੰਚੇ ਹਾਂ। ਸਕੂਲ ਹੈ ਪਿੰਡ ਪੰਡੋਰੀ ਗੋਲਾ ਦਾ, ਸਰਕਾਰੀ ਸਕੂਲ ਹੈ, Senior Secondary School, Smart School Pandori ਗੋਲਾ, ਜ਼ਿਲ੍ਹਾ ਤਰਨਤਾਰਨ ਦਾ ਇਹ ਸਕੂਲ ਹੈ ਜਿੱਥੇ ਅਸੀਂ ਪਹੁੰਚੇ ਹਾਂ ਔਰ ਸਕੂਲ ਟੀਚਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਆਖਰ ਕੀ ਹੈ ਪੂਰਾ ਮਾਮਲਾ। ਪਰ ਸੂਤਰਾਂ ਦੀ ਜਾਣਕਾਰੀ ਅਨੁਸਾਰ ਬੱਚੇ ਵੱਲੋਂ ਕਲਾਸ ਦੇ ਵਿੱਚ ਯੂਰਿਨ ਪਾਸ ਕੀਤਾ ਜਾਂਦਾ ਹੈ ਔਰ ਸ਼ਰਾਰਤ ਦੇ ਨਾਲ ਇਹ ਕੰਮ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਖਿਲਾਫ ਸਕੂਲ ਦੇ ਜਿਹੜੇ ਇੰਚਾਰਜ ਨੇ, ਉਹਨਾਂ ਦੀ ਕਲਾਸ ਦੇ ਇੰਚਾਰਜ ਨੇ, ਉਹਨਾਂ ਵੱਲੋਂ ਨੋਟਿਸ ਲਿਆ ਜਾਂਦਾ ਹੈ ਔਰ ਜਦੋਂ ਬੱਚੇ ਨੂੰ ਡਾਂਟਣ ਦੀ ਗੱਲ ਆਉਂਦੀ ਆ ਤਾਂ ਪਿਤਾ ਵੱਲੋਂ ਵਿਰੋਧ ਕੀਤਾ ਜਾਂਦਾ ਹੈ। ਔਰ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪਿਤਾ ਵੱਲੋਂ ਕਿਸ ਤਰੀਕੇ ਦੇ ਨਾਲ ਅਭੱਦਰ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਂਦੀ ਹੈ। ਹਾਲਾਂਕਿ ਇਹ ਗੱਲ ਸਾਹਮਣੇ ਆਈ ਹੈ ਕਿ ਪਿਤਾ ਦੇ ਖਿਲਾਫ ਔਰ ਉਸ ਦੀ ਮਾਤਾ ਦੇ ਖਿਲਾਫ ਜਿਹੜਾ ਆ ਕੇਸ ਦਰਜ ਹੋ ਚੁੱਕਾ ਹੈ ਔਰ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਪਰ ਆਖਰ ਮਾਮਲਾ ਕੀ ਹੈ, ਸਾਡੇ ਜਿਹੜੇ ਆਮ ਜਨਤਾ ਹੈ ਉਹ ਇਸ ਮਾਮਲੇ ਤੋਂ ਅਣਜਾਣ ਨੇ। ਆਖਰ ਬੱਚੇ ਦੇ ਹੱਕ ਦੇ ਵਿੱਚ ਸਿੰਪਥੀ ਵੀ ਆ ਰਹੀ ਹੈ, ਪਰ ਸੱਚ ਵੀ ਸਾਹਮਣੇ ਆਉਣਾ ਜ਼ਰੂਰੀ ਹੈ। ਇਸ ਕਰਕੇ ਸਕੂਲ ਦੇ ਵਿੱਚ ਪਹੁੰਚੇ ਹਾਂ। ਸਕੂਲ ਦੇ ਵਿੱਚ ਅਸੀਂ ਪ੍ਰਿੰਸੀਪਲ ਸਾਹਿਬ ਔਰ ਇੰਚਾਰਜ ਦੇ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਆਖਰ ਮਾਮਲਾ ਕੀ ਹੈ।
ਆ ਲੋ ਜੀ, ਆ ਮੈਡਮ ਆ, ਆ ਜਿਹੜੀ ਮੈਡਮ ਆ, ਮੇਰੇ ਬੱਚੇ ਦਾ ਨਾਂ ਲਾਉਂਦੇ ਵੀ ਸਕੂਲ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ ਵੀ ਬਾਥਰੂਮ ਕਰਦਾ। ਆ ਮੈਡਮ ਜਿਹੜੀ ਆ, ਆ ਸਰ ਮੇਰੇ ਬੱਚੇ ਦਾ ਨਾਂ ਲਾਉਂਦੇ ਨਜਾਇਜ਼ ਬੁੱਝ ਕੇ। ਇੱਕ ਆ ਮੈਡਮ ਮੇਰੇ ਬੱਚੇ ਦਾ ਨਾਂ ਲਾਉਂਦੇ ਆਵੇ ਅੰਦਰ ਵੜ ਵੜ ਕੇ ਬੈਠੀਆਂ। ਜੇ ਮੇਰੇ ਬੱਚੇ ਨੇ ਕੋਈ ਖਾ ਲਿਆ, ਜੇ ਆ ਮੇਰੀ ਭੈਣ, ਜੇ ਮੇਰੇ ਬੱਚੇ ਨੇ ਕੋਈ ਖਾ ਲਿਆ, ਮੇਰੇ ਬੱਚੇ ਨੇ ਕੋਈ ਖਾ ਲਿਆ, ਆ ਮੈਡਮ ਦੇ ਸਿਰ ਚੜ੍ਹ ਕੇ ਮੈਂ ਖਾ ਲਿਆ, ਮੇਰੇ ਘਰ ਦੀ ਨੇ ਖਾ ਲਿਆ, ਆ ਮੈਡਮ ਦੇ ਕਾਨੂੰਨੀ ਕਾਰਵਾਈ ਕਰਿਓ ਤੇ ਆ ਮਾਸਟਰ ਜਿਹੜਾ ਪ੍ਰਿੰਸੀਪਲ ਹੈ ਕੋਈ ਵੀ ਆ, ਆ ਮੈਡਮ ਤੇ ਮੈਂ ਅੱਜ ਖਾ ਲੈਣਾ ਜੇ ਕੋਈ ਨਾ ਕੋਈ ਦਵਾਈ ਇਹਨਾਂ ਤੇ। ਇਹ ਮੇਰੇ ਬੱਚੇ ਦਾ ਇਹਨਾਂ ਨੇ ਜਾਣ ਬੁੱਝ ਕੇ ਨਾਂ ਲਾਇਆ ਮਾਸਟਰਾਂ ਮੈਡਮਾਂ ਨੇ ਵੀ ਇਹਦੇ ਸਕੂਲ ਦੇ ਵਿੱਚ ਬਾਥਰੂਮ ਕੀਤਾ ਵਾ। ਉਤੋਂ ਇਹਨਾਂ ਬੱਚਿਆਂ ਨੂੰ ਸਿਖਾਤਾ ਵਾ। ਆ ਸਰ ਨੇ ਉਤੋਂ ਪਿਆ ਮੈਨੂੰ ਆਣ ਕੇ, ਸਿੱਧੀ ਗੱਲ ਕਰ, ਕਿਹਦੇ ਬੱਚੇ ਦਾ ਨਾਂ ਲਿਆ ਵੇ ਆ? ਹੈਂ? ਆ ਬੱਚੇ, ਮੇਰੇ ਬੱਚੇ ਨੂੰ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ, ਇਹਨਾਂ ਨੇ ਮੇਰੇ ਬੱਚੇ ਨੂੰ ਕੁੱਟ ਮਾਰ ਕੀਤੀ ਆ ਵੀ ਸਕੂਲ ਦੇ ਵਿੱਚ ਬਾਥਰੂਮ ਕੀਤਾ। ਆ ਸਰ ਨੂੰ ਕਹਿ ਵੀ ਸਹੁੰ ਖਾ ਲੈ ਗੁਰੂ ਅਰਜਨ ਦੇਵ ਸਾਹਿਬ ਜਾ ਕੇ, ਮੈਂ ਆਪਣਾ ਬੱਚੇ ਨੇ ਖੁਦ ਮੈਂ ਆਪਣਾ ਬੱਚਾ ਮਾਰ ਦੂੰਗਾ ਜਾਂ ਮੈਂ ਮਰ ਜਾਣਾ ਜੇ ਮੈਨੂੰ ਇਨਸਾਫ ਨਾ ਮਿਲਿਆ। ਪਿੰਡ ਪੰਡੋਰੀ ਗੋਲਾ, ਜ਼ਿਲ੍ਹਾ ਤਰਨਤਾਰਨ ਦੇ।
ਜ਼ਿਲ੍ਹਾ ਤਰਨਤਾਰਨ, ਪਿੰਡ ਪੰਡੋਰੀ ਗੋਲੇ ਦੇ ਵਿੱਚ ਸਕੂਲ ਆਏ ਹੈ। ਭਗਵੰਤ ਮਾਨ ਜੀ, ਐਮਸੀ ਸਾਹਿਬ ਜੀ, ਤੁਹਾਡੇ ਘਰ ਬੇਨਤੀ ਆ, ਇਹਨਾਂ ਦੀ ਬਦਲੀ ਕਿਤੇ ਨਾ ਕਿਤੇ ਸਰਾਂ ਦੀ ਕੀਤੀ ਜਾਵੇ। ਜੇ ਨਹੀਂ ਮੈਨੂੰ ਜਲਦੀ ਤੋਂ ਜਲਦੀ ਇਨਸਾਫ ਮਿਲਿਆ, ਮੈਂ ਦਵਾਈ ਖਾ ਕੇ ਮਰ ਜਾਣਾ ਜੇ। ਇਹ ਮੈਡਮਾਂ ਝੂਠੇ ਨਾਂ ਲਾਉਂਦੀਆਂ ਸਾਰੀਆਂ। ਇੱਕ ਅੱਜ ਸਰ ਜੀ ਬੈਠੇ ਆ, ਕਿਹੜਾ ਬੱਚਾ ਸਕੂਲ ਦੇ ਵਿੱਚ ਨਾ ਬਾਥਰੂਮ ਕਰ ਲੂਗਾ? ਹੈ ਇਹ ਤਮੀਜ਼ ਹੈ ਇਹਨਾਂ ਦੀ ਬੋਲਣ ਦੀ? ਹੈ ਮੁੜ ਕੇ ਨਾ ਕਿ ਮੈਂ ਤੇ ਕੋਈ ਹਮਲਾ ਕਰਤਾ ਜੇ। ਐਮਸੀ ਸਾਹਿਬ ਜੀ, ਮੈਂ ਕੋਈ ਨਾ ਕਿ ਸਕੂਲ ਦੇ ਵਿੱਚ ਕੋਈ ਹਮਲਾ ਕਰਤਾ, ਕੋਈ ਨੁਕਸਾਨ ਕਰਤਾ, ਬਾਅਦ ਦੇ ਵਿੱਚ ਮੈਨੂੰ ਇਹ ਨਾ ਆਖਿਓ ਮੇਰੇ ਬੱਚੇ ਦਾ ਇਹਨਾਂ ਨੇ ਅਣਜਾਣ ਬੁੱਝ ਕੇ ਨਾਂ ਲਾਇਆ ਵਾ। ਮੇਰਾ ਨਾਂ ਰਾਜੂ ਜੇ, ਸਨ ਆਫ ਧਰਮ ਸਿੰਘ, ਬੱਚੇ ਮੇਰੇ ਦਾ ਨਾਂ ਅਜੇ ਪ੍ਰਤਾਪ ਸਿੰਘ। ਹਾਂਜੀ, ਇਹ ਮੇਰੇ ਬੱਚੇ ਦਾ ਝੂਠਾ ਨਾਂ ਲਾ ਰਿਹਾ ਸਰ। ਆ ਜਾ ਸਰ, ਆ ਸਰ ਮੇਰੇ ਬੱਚੇ ਦਾ ਝੂਠਾ ਨਾਂ ਲਾ ਰਿਹਾ ਜੇ। ਆਵੇ ਸਰ ਬੈਠਾ। ਇਹ ਮੇਰੇ ਬੱਚੇ ਮੈਨੂੰ ਬੜਾ ਬਦਤਮੀਜ਼ੀ ਨਾਲ ਬੋਲਿਆ ਵਾ। ਇਹ ਬੱਚੇ ਨੂੰ ਮੈਂ ਕਰ ਦੂੰ, ਜੋ ਕਰ ਦੂੰ, ਮੈਂ ਸਕੂਲ ਦੇ ਵਿੱਚ ਕੋਈ ਨਾ ਕੋਈ ਹੰਗਾਮਾ ਕਰ ਦੇਣਾ ਜੇ। ਭਾਵੇਂ ਐਸਐਸਪੀ ਤੇ ਸੱਦ ਲਓ। ਮੈਨੂੰ ਗੁੱਸਾ ਬੜਾ ਜੇ, ਮੇਰੇ ਬੱਚੇ ਦਾ ਇਹਨਾਂ ਨੇ ਜਾਇਜ਼ ਨਾਂ ਲਾਇਆ। ਮੇਰੀ ਪੁਰਾਣੀ ਰਿਲੇਸ਼ਨਸ਼ਿਪ ਨਿੱਕੇ ਸਕੂਲੇ ਵੀ ਪ੍ਰਿੰਸੀਪਲ ਨਾਲ। ਮੈਂ ਕੋਈ ਨਾ ਕੋਈ ਕੰਮ ਕਰ ਦੇਣਾ, ਜਾਂ ਮੈਂ ਮਾਸਟਰ ਮੈਡਮਾਂ ਇੱਥੇ ਕੁੱਟ ਦੇਣੀ ਜੇ, ਜਾਂ ਮੇਰੀ ਕੰਮ ਨਿਬੇੜੋ। ਮੈਂ ਕੋਈ ਨਾ ਕੋਈ ਖਾ ਕੇ ਅੱਜ ਮਰ ਜਾਣਾ ਜੇ ਇਹਨਾਂ ਦੇ ਦੁੱਖੋਂ, ਆ ਮੈਡਮ ਦੇ ਦੁੱਖੋਂ ਕੁਝ ਖਾ ਕੇ ਮਰ ਜਾਣਾ ਜੇ। ਜੇ ਮੇਰੇ ਬੱਚੇ ਤੋਂ ਉਹਨਾਂ ਕੋਈ ਮਾਫੀ ਨਾ ਮੰਗਾਈ, ਮੈਡਮਾਂ ਨੇ ਮਾਫੀ ਨਾ ਮੰਗੀ, ਆ ਸਰ ਨੇ ਪੈਰੀ ਮੇਰੇ ਬੱਚੇ ਦੇ, ਚਲ ਨਾ ਸਰ ਮਾਫੀ ਮੰਗੀ ਮੇਰੇ ਬੱਚੇ ਤੋਂ। ਹੈਂ? ਭਰਾ ਮੇਰਾ ਸਾਲਾ ਲੱਗਦਾ ਵੀ ਬੱਚੇ ਮੇਰੇ ਨਾਲ ਲੱਗੂਗੇ? ਹੈਂ? ਦੱਲਿਓ। ਆ ਲੋ ਜੀ, ਆ ਮੈਡਮਾਂ ਆ, ਆ ਜਿਹੜੀ ਮੈਡਮ ਆ ਮੇਰੇ।
ਜੀ ਮੈਡਮ, ਤੁਹਾਡਾ ਨਾਮ ਜੀ?
ਅਮਨਦੀਪ ਕੌਰ।
ਇਹ ਕਿਹੜਾ ਸਕੂਲ ਜੀ?
ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰਡੋਰੀ ਗੋਲਾ, ਤਰਨਤਾਰਨ ਜ਼ਿਲ੍ਹਾ।
ਜੀ, ਜਿਹੜੀ ਇਹ ਵੀਡੀਓ ਇੱਕ ਵਾਇਰਲ ਹੋ ਰਹੀ ਜਿਸ 'ਚ ਇੱਕ ਬੱਚੇ ਦਾ ਪਿਤਾ ਜਿਹੜਾ ਕਾਫੀ ਹਾਈਟ ਦਾ ਰੌਲਾ ਪਾਉਂਦੇ ਆ, ਕੀ ਸਾਰਾ ਮਾਮਲਾ ਹੈਗਾ ਜੀ?
ਹਾਂਜੀ ਸਰ, ਉਹ ਜਿਹੜੇ ਮੇਰੇ ਤੇ ਇਲਜ਼ਾਮ ਲਾ ਰਹੇ, ਉਹ ਬਿਲਕੁਲ ਝੂਠੇ ਤੇ ਬੇਬੁਨਿਆਦ ਆ। 22 ਤਰੀਕ ਨੂੰ ਸ਼ਾਮ ਨੂੰ 8th period ਵਿੱਚ ਬੱਚੇ ਨੇ ਕਲਾਸ ਵਿੱਚ ਜਿਹੜਾ ਵਾ ਬਾਥਰੂਮ ਪਾਸ ਕੀਤਾ। ਉਹਨੇ ਮਤਲਬ ਜੇ ਉਹਨੇ ਮਤਲਬ ਨਿਕਲਿਆ ਹੁੰਦਾ ਤੇ ਫਿਰ ਮੈਂ ਉਸ ਚੀਜ਼ ਨੂੰ ਮੰਨ ਸਕਦੀ ਸੀ। ਉਹਨੇ ਜਾਣ ਬੁੱਝ ਕੇ ਜਿੱਪ ਖੋਲ ਕੇ ਜਿਹੜਾ ਵਾ ਕਲਾਸ ਵਿੱਚ ਗਰਲ ਸਟੂਡੈਂਟ ਵੀ ਬੈਠੀਆਂ ਸੀ, ਉਹਨਾਂ ਵੀ ਸਾਰਿਆਂ ਨੇ ਦੇਖਿਆ ਬੱਚਿਆਂ ਨੇ। ਤੇ ਉਸੇ ਟਾਈਮ ਦੇ ਨਾਲ ਹੀ ਉਹਨਾਂ ਦੀ ਕਲਾਸ ਵਿੱਚ ਸਾਇੰਸ ਮਿਸਟਰ ਮੈਡਮ ਦਾ ਪੀਰੀਅਡ ਸੀ, ਸਤਨਾਮ ਕੌਰ ਦਾ। ਉਹ ਬਲੈਕ ਬੋਰਡ ਤੇ ਕੰਮ ਕਰਵਾ ਰਹੇ, ਸਾਰੇ ਬੱਚੇ ਜਿਹੜੇ ਉੱਧਰ ਸੀ। ਤੇ ਜਦੋਂ ਇਹ ਲਾਸਟ ਬੈਂਚ ਤੇ ਬੈਠਾ ਸੀ ਬੱਚਾ, ਤੇ ਇਹਨੇ ਜਦੋਂ ਯੂਰਨ ਪਾਸ ਕੀਤਾ ਤੇ ਇਹ ਤੋਂ ਅਗਲੇ ਬੈਂਚ ਵਾਲੇ ਜਿਹੜੇ ਬੱਚੇ ਆ, ਉਹਨਾਂ ਦੇ ਜਿਹੜੇ ਪੈਰ ਗਿੱਲੇ ਹੋਏ, ਜਦੋਂ ਉਹਨਾਂ ਤੇ ਛਿੱਟੇ ਪਏ, ਉਹ ਉੱਠ ਕੇ ਦੂਜੀ ਸਾਈਡ ਤੇ ਹੋਏ। ਇਹ ਵੀ ਬੈਗ ਚੁੱਕ ਕੇ ਹੋਇਆ ਤੇ ਮੈਡਮ ਕਹਿੰਦੇ ਮੈਂ ਪਿੱਛੇ ਵੇਖਿਆ ਕਿ ਕੁਛ ਹਲਚਲ ਹੋਈ ਕਲਾਸ ਦੇ ਵਿੱਚ, ਸਾਰੇ ਬੱਚੇ ਹੱਸ ਪਏ ਆ।
ਤੇ ਕਹਿੰਦੇ ਮੈਂ ਇਹਨਾਂ ਨੂੰ ਮਤਲਬ ਇਹਨੂੰ ਬੱਚੇ ਨੂੰ ਆਪਣੇ ਕੋਲ ਬੁਲਾਇਆ ਤੇ ਕਹਿੰਦੇ ਇੰਨੀ ਦੇਰ ਨੂੰ ਛੁੱਟੀ ਹੋ ਗਈ ਤੇ ਬੱਚਿਆਂ ਨੇ ਜਿਹੜਾ ਵਾ ਉਹਨਾਂ ਨੂੰ ਇਨਫੋਰਮ ਨਹੀਂ ਕੀਤਾ। ਤੇ ਜਦੋਂ ਉਹ ਕਲਾਸ ਤੋਂ ਬਾਹਰ ਆ ਗਏ ਤੇ ਅੱਗੇ ਮੈਂ ਆ ਰਹੀ ਸੀ ਆਫਿਸ ਵੱਲ ਨੂੰ ਅਟੈਂਡੈਂਸ ਲਗਾਉਣ ਵਾਸਤੇ, ਤੇ ਇਹਨਾਂ ਨੇ ਬੱਚਿਆਂ ਨੇ ਜਿਹੜਾ ਮੇਰੇ ਕੋਲ ਫੜ ਕੇ ਲੈ ਕੇ ਆਏ ਬੱਚੇ ਨੂੰ ਕਿ ਇਹਨੇ ਮੈਡਮ ਕਲਾਸ ਦੇ ਵਿੱਚ ਬਾਥਰੂਮ ਕਰਤਾ। ਮੈਂ ਇਹਦੀ ਪੈਂਟ ਚੈੱਕ ਕੀਤੀ, ਪੈਂਟ ਜਿਹੜੀ ਸੁੱਕੀ ਸੀ ਤੇ ਬੱਚਿਆਂ ਨੂੰ ਮੈਂ ਕਿਹਾ ਕਿ ਪੈਂਟ ਤੇ ਸੁੱਕੀ, ਤੁਸੀਂ ਝੂਠ ਬੋਲ ਰਹੇ। ਤੇ ਉਹਨਾਂ ਨੇ ਕਿਹਾ ਮੈਡਮ ਇਹਨੇ ਜਿੱਪ ਖੋਲ ਕੇ ਜਿਹੜਾ ਬਾਥਰੂਮ ਆ ਉਹ ਕੀਤਾ। ਕਲਾਸ ਦੀ ਮੋਨੀਟਰ ਜਿਹੜੀ ਉਹ ਵੀ ਨਾਲ ਆਈ ਉਹਨਾਂ ਦੇ। ਤੇ ਮੈਂ ਕਿਹਾ ਵੀ ਚਲੋ ਕੋਈ ਨਹੀਂ। ਉਸ ਟਾਈਮ ਤੇ ਜਿਹੜੇ ਪੀਅਨ ਸਾਡੇ ਉਹ ਨਾਲ ਦੀ ਨਾਲ ਹੀ ਉੱਧਰਲੀ ਸਾਈਡ ਤੋਂ ਦਰਵਾਜ਼ੇ ਬੰਦ ਕਰਨੇ ਸ਼ੁਰੂ ਕਰਦੇ ਤੇ ਦਰਵਾਜ਼ਾ ਬੰਦ ਹੋ ਜਾਂਦਾ। ਤੇ ਮੈਂ ਕਿਹਾ ਆਪਾਂ ਸਵੇਰੇ ਆਣ ਕੇ ਚੈੱਕ ਕਰਾਂਗੇ। ਜਦੋਂ ਮੈਂ ਸਵੇਰੇ ਕਲਾਸ ਵਿੱਚ ਗਈ ਤੇ ਕਲਾਸ ਵਿੱਚ ਕਾਫੀ ਬਦਬੂ ਆ ਰਹੀ ਸੀ, ਲੜਕੀਆਂ ਲੜਕੇ ਸਾਰੇ ਮੂੰਹ ਢੱਕ ਕੇ ਬੈਠੇ ਸੀ ਤੇ ਮੈਨੂੰ ਵੀ ਬਹੁਤ ਬਦਬੂ ਆਈ। ਫਿਰ ਇਹ ਬੱਚਾ ਜਿਹੜਾ ਸੀ ਇਹ ਨੈਕਸਟ ਡੇ ਆਇਆ ਨਹੀਂ। ਫਿਰ ਇਹਨਾਂ ਨੇ ਮੈਂ ਜਿਹੜੀ ਸਾਡੀ ਸਵੀਪਰ ਮਨਦੀਪ ਕੌਰ, ਉਹਦੇ ਕੋਲੋਂ ਕਮਰਾ ਸਾਫ਼ ਕਰਵਾਇਆ, ਪਾਈਪ ਲਾ ਕੇ ਉਹਨਾਂ ਨੇ ਸਾਰਾ ਕਮਰਾ, ਬੈਂਚ, ਸਾਰਾ ਕੁਝ ਧੋਤਾ।
ਜਿਹੜੇ ਬੱਚੇ ਨੇ ਬਾਥਰੂਮ ਕੀਤਾ, ਉਹ ਬੱਚਾ ਬਿਮਾਰ ਸੀ, ਮੈਂਟਲੀ ਅਪਸੈਟ ਸੀ ਜਾਂ ਵੈਸੇ ਸ਼ਰਾਰਤਾਂ ਕੀਤਾ ਉਹਨੇ?
ਨਹੀਂ ਨਹੀਂ, ਸ਼ਰਾਰਤ ਨਾ ਕੀਤਾ, ਬਿਲਕੁਲ ਠੀਕ ਸੀਗਾ ਉਹ। ਉਹਨਾਂ ਨੇ ਬੱਚਿਆਂ ਨੇ ਕਲਾਸ ਵਿੱਚ ਵੀ ਤਾਈਓ ਨਹੀਂ ਦੱਸਿਆ। ਉਹ ਬੱਚੇ ਦੱਸਦੇ ਕਿ ਉਹ ਸਾਨੂੰ ਧਮਕਾਉਂਦਾ ਸੀ ਕਿ ਜੇ ਤੁਸੀਂ ਮੈਡਮ ਨੂੰ ਦੱਸਿਆ ਤੇ ਮੈਂ ਤੁਹਾਨੂੰ ਮਾਰੂੰਗਾ। ਤੇ
ਨਹੀਂ, ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਬੱਚੇ ਵੱਲੋਂ ਟੀਚਰ ਨੂੰ ਪੁੱਛਿਆ ਗਿਆ ਬਾਥਰੂਮ ਜਾਣ ਦਾ, ਪਰ ਟੀਚਰ ਨੇ ਜਾਣ ਨਹੀਂ ਦਿੱਤਾ।
ਬਿਲਕੁਲ ਨਹੀਂ ਸਰ, ਬਿਲਕੁਲ ਝੂਠ। ਬੱਚਾ ਆਇਆ ਨਹੀਂ ਛੁੱਟੀ ਲੈਣ, ਬਿਲਕੁਲ ਗਲਤ ਆ। ਮੈਂ ਇਸ ਗੱਲ ਦੀ ਪੁਸ਼ਟੀ ਜਿਹੜੀ ਆ ਪਹਿਲੋਂ ਮੈਡਮ ਨੂੰ, ਜਦੋਂ ਮੈਂ ਕਲਾਸ ਵਿੱਚ ਗਈ ਆ, ਮੈਂ ਮੈਡਮ ਨੂੰ ਫੋਨ ਕਰਕੇ ਪੁੱਛਿਆ ਕਿ ਕੀ ਤੁਹਾਡੇ ਕੋਲ ਅਜੇ ਪ੍ਰਤਾਪ ਜਿਹੜਾ ਉਹ ਛੁੱਟੀ ਲੈਣ ਆਇਆ ਸੀ?
ਜੀ।
ਉਹਨਾਂ ਕਿਹਾ ਨਾ, ਬਿਲਕੁਲ ਨਹੀਂ, ਮੇਰੇ ਕੋਲ ਤੇ ਉਹ ਆਇਆ ਹੀ ਨਹੀਂ ਛੁੱਟੀ ਲੈਣ ਵਾਸਤੇ।
ਫਿਰ ਉਹਦੇ ਪਿਤਾ ਜੀ ਵੱਲੋਂ ਜਿਹੜੀ ਵੀਡੀਓ ਬਣਾਈ ਗਈ ਹੈ, ਉਹ ਇੰਨਾ ਹਾਈਪਰ ਜਾਂ ਇਸ ਤਰ੍ਹਾਂ ਅਬਿਊਜ਼ ਕਰਦੇ ਪਏ, ਉਹ ਕਾਰਨ ਕੀ ਹੋ ਗਿਆ?
ਹਾਂਜੀ। ਹਾਂਜੀ ਸਰ, ਫਿਰ ਇਹਨਾਂ ਨੇ ਕੀ ਕੀਤਾ, 23 ਤਰੀਕ ਨੂੰ ਇਹਨਾਂ ਨੂੰ ਮੈਂ ਫੋਨ ਕਾਲ ਕੀਤੀਆਂ, ਇਹਨਾਂ ਨੇ ਬਿਲਕੁਲ ਰਿਸਪੌਂਸ ਨਹੀਂ ਦਿੱਤਾ। ਠੀਕ ਆ, ਜੇ ਕਹਿੰਦੇ ਆ ਕਿ ਮੈਡਮ ਨੇ ਮੇਰੇ ਬੱਚੇ ਨਾਲ ਕੁੱਟਮਾਰ ਕੀਤੀ ਆ, ਮੇਰੇ ਬੱਚੇ ਤੇ ਗਲਤ ਇਲਜ਼ਾਮ ਲਗਾਇਆ, ਤੇ ਇਹਨਾਂ ਨੂੰ 23 ਤਰੀਕ ਨੂੰ ਸਕੂਲ ਆ ਕੇ ਮੇਰੇ ਕੋਲ ਆਣ ਕੇ ਗੱਲ ਨੂੰ ਵੈਰੀਫਾਈ ਕਰਨਾ ਚਾਹੀਦਾ ਸੀ। ਬਜਾਏ ਵੈਰੀਫਾਈ ਕਰਨ ਦੇ ਇਹਨਾਂ ਨੇ ਮੇਰਾ ਫੋਨ ਕਾਲ ਵੀ ਨਹੀਂ ਰਿਸੀਵ ਕੀਤੀ। ਤੇ ਤਿੰਨ ਵਾਰੀ ਮੈਂ ਫੋਨ ਕੀਤਾ, ਤਿੰਨ ਵਾਰੀ ਇਹਨਾਂ ਦਾ ਜਿਹੜਾ ਵੱਡਾ ਬੇਟਾ ਪਲੱਸ 2 ਵਿੱਚ ਪੜ੍ਹਦਾ, ਉਹਨਾਂ ਉਸ ਇੰਚਾਰਜ ਕੋਲੋਂ ਮੈਂ ਫੋਨ ਕਰਵਾਇਆ ਕਿ ਮੇਰਾ ਉਹ ਨਹੀਂ ਚੁੱਕ ਰਿਹਾ, ਤੁਸੀਂ ਕਰੋ। ਫਿਰ ਇਹਨਾਂ 24 ਤਰੀਕ ਨੂੰ ਮੈਨੂੰ ਜਿਹੜੇ ਆ ਮੈਸੇਜ ਕਰਕੇ ਧਮਕਾਉਣਾ ਸ਼ੁਰੂ ਕਰਤਾ ਕਿ ਤੁਸੀਂ ਮੇਰੇ ਬੱਚੇ ਦਾ ਗਲਤ ਇਲਜ਼ਾਮ ਲਾ ਰਹੇ ਜੇ, ਮੈਂ ਤੁਹਾਡੇ ਲੱਤਾਂ ਦੇ ਥੱਲਿਓਂ ਦੀ ਕੰਨ ਫੜਾਊਂਗਾ, ਮੈਂ ਤੁਹਾਨੂੰ ਤੁਸੀਂ ਗੰਦੇ ਬੰਦੇ ਨਾਲ ਵਾਹ ਪਾ ਲਿਆ। ਤੁਸੀਂ ਸਾਰੇ ਵੋਇਸ ਮੈਸੇਜ ਜਿਹੜੇ ਆ, ਫੋਨ ਕਾਲ ਜਿਹੜੀਆਂ ਵਾ, ਤੁਸੀਂ ਮੇਰੇ ਫੋਨ ਦੇ ਵਿੱਚ ਜਿਹੜੀਆਂ ਵਾ ਰਿਕਾਰਡਡ ਆ, ਤੁਸੀਂ ਵੇਖ ਸਕਦੇ ਜੀ। ਹਾਂਜੀ।
ਇਸ ਬਾਰੇ ਤੁਸੀਂ ਆਪਣੇ ਉੱਚ ਅਧਿਕਾਰੀ ਜਿਹੜਾ DO, ਉਹਨਾਂ ਨੂੰ ਦੱਸਿਆ?
ਹਾਂਜੀ, ਉਹਨਾਂ ਨੇ ਇਨਫੋਰਮ ਕੀਤਾ ਸੀ। ਪਹਿਲਾਂ ਪਿੰਡ ਦੀ ਪੰਚਾਇਤ ਨੂੰ ਬੁਲਾਇਆ, ਕਿਉਂਕਿ ਉਹ ਮੈਨੂੰ ਕਹਿੰਦੇ ਸੀ ਕਿ ਮੈਂ ਪੰਚਾਇਤ ਲੈ ਕੇ ਆ ਰਿਹਾ, ਉਹ ਨਹੀਂ ਆਏ। ਅਸੀਂ 1 ਵਜੇ ਦੋਵੇਂ ਇਸ ਪਿੰਡ ਦੀਆਂ ਦੋ ਪੰਚਾਇਤਾਂ ਦੋਨਾਂ ਨੂੰ ਬੁਲਾ ਕੇ ਇਨਫੋਰਮ ਕੀਤਾ, ਸਾਰੇ ਮੈਸੇਜ ਸੁਣਾਏ ਆ। ਉਹਨਾਂ ਨੇ ਕਲਾਸ ਵਿੱਚ ਜਾ ਕੇ ਬੱਚਿਆਂ ਕੋਲੋਂ ਵੀ ਸਾਰੇ ਉਹਨਾਂ ਨੇ ਪੁਸ਼ਟੀ ਕੀਤੀ ਉਸ ਗੱਲ ਦੀ, ਤੇ ਫਿਰ ਉਹਨਾਂ ਨੇ ਮਤਲਬ ਆਣ ਕੇ ਸਾਨੂੰ ਕਿਹਾ ਕਿ ਤੁਸੀਂ ਬੱਚੇ ਦਾ ਨਾਂ ਕੱਟੋ ਸਕੂਲ ਦੇ ਵਿੱਚੋਂ।
ਹੈ ਨਾ, ਇੱਕ ਗੱਲ ਇਹ ਵੀ ਚਰਚਾ ਦੇ ਵਿੱਚ ਆ ਕਿ ਬੱਚੇ ਦੇ ਕੋਲ ਕੋਈ ਸਬੂਤ ਨਾ ਹੋਣ ਕਰਕੇ ਟੀਚਰਾਂ ਵੱਲੋਂ ਆਪਣੀ ਮਨਮਾਨੀ ਕੀਤੀ ਗਈ ਹੈ।
ਸਰ, ਬਿਲਕੁਲ ਝੂਠ ਆ।
ਝੂਠ ਆ ਬਿਲਕੁਲ। ਸਬੂਤ ਕਿਉਂ ਨਹੀਂ ਹੈਗਾ ਜਦੋਂ ਕਲਾਸ ਦੇ ਵਿੱਚ ਸਾਰੀ ਕਲਾਸ ਨੂੰ ਬਦਬੂ ਆ ਰਹੀ ਸੀ? ਠੀਕ ਆ, ਉਹ ਬੱਚੇ ਨੇ ਨਹੀਂ ਕੀਤਾ, ਫਿਰ ਉਹ ਦੱਸੇ ਕਿ ਹੋਰ ਕਿਹਨੇ ਕੀਤਾ।
ਪੰਚਾਇਤ ਨੂੰ ਫਿਰ ਕੀ ਫੈਸਲਾ ਲਿਆ ਗਿਆ?
ਪੰਚਾਇਤ ਨੂੰ ਸੋਮਵਾਰ ਦਾ, ਕਿਉਂਕਿ ਉਹਦੇ ਫਾਦਰ ਨਾਲ ਨਹੀਂ ਸੀ ਆਏ, ਉਹਨਾਂ ਨੇ ਕਿਹਾ ਕਿ ਅਸੀਂ ਹੁਣ ਕੱਲ੍ਹ ਆਵਾਂਗੇ ਲੈ ਕੇ। ਅਗਲੇ ਦਿਨ ਨੈਕਸਟ ਡੇ ਮੈਂ 25 ਤਰੀਕ ਨੂੰ ਛੁੱਟੀ ਤੇ ਸੀ ਤੇ ਫਿਰ ਆਪਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੰਡੇ ਨੂੰ ਆਇਓ, ਕਿਉਂਕਿ ਸਾਡੇ ਪ੍ਰਿੰਸੀਪਲ ਮੈਡਮ ਦੀ ਵੀ ਸਿਹਤ ਠੀਕ ਨਹੀਂ, ਇਹ ਵੀ 2 ਦਿਨ ਤੋਂ ਮੈਡੀਕਲ ਛੁੱਟੀ ਤੇ ਸੀ। ਤੇ ਮੈਂ ਕਿਹਾ ਤੁਸੀਂ ਮੰਡੇ ਦਾ ਟਾਈਮ ਰੱਖੋ, ਉਹਦੇ ਫਾਦਰ ਨੂੰ ਲੈ ਕੇ ਆਇਓ, ਆਪਾਂ ਸਾਰੀ ਗੱਲਬਾਤ ਜਿਹੜੀ ਉਹ ਬੈਠ ਕੇ ਕਰਾਂਗੇ। ਤੇ ਪਰ ਉਹ ਉਹਨਾਂ ਤੇ ਰਿਹਾ ਹੀ ਨਹੀਂ। ਨੈਕਸਟ ਡੇ ਉਹਨੇ ਆਣ ਕੇ ਮੈਨੂੰ ਸਵੇਰੇ ਸਵੇਰੇ ਫੇਰ ਕਾਲ ਕੀਤੀ ਆ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕੱਲ੍ਹ ਪੰਚਾਇਤ ਨਾਲ ਮੇਰੀ ਗੱਲ ਹੋਈ, ਤੁਹਾਡੇ ਬ੍ਰਦਰ ਵੀ ਨਾਲ ਸੀਗੇ, ਤੇ ਮੈਂ ਉਹਨਾਂ ਨੂੰ ਕਿਹਾ ਕਿ ਆਪਾਂ ਮੰਡੇ ਨੂੰ ਬੈਠ ਕੇ ਗੱਲ ਕਰਨੀ। ਕਹਿੰਦੇ ਨਹੀਂ, ਮੈਂ ਸਕੂਲ ਜਾਣਾ ਹੀ ਜਾਣਾ।
ਇਹ ਸਾਰੀ ਘਟਨਾ ਦਾ ਅਸਰ ਉਹਨਾਂ ਦੇ ਦੂਸਰੇ ਬੇਟੇ ਦੀ ਪੜ੍ਹਾਈ ਤੇ ਵੀ ਹੋ ਰਿਹਾ ਕਿ ਉਹ ਆ ਰਿਹਾ ਹੈ ਸਕੂਲ ਜਾਂ ਨਹੀਂ ਆ ਰਿਹਾ?
ਨੈਕਸਟ 25 ਤਰੀਕ ਨੂੰ ਉਹ ਆਇਆ ਸੀ, ਜਿਸ ਦਿਨ ਫਿਰ ਉਹਦਾ ਫਾਦਰ ਜਿਹੜਾ ਵਾ ਹੱਲਾ ਗੁੱਲਾ ਕਰਕੇ ਗਿਆ, ਉਸ ਤੋਂ ਬਾਅਦ ਉਹ ਬੱਚਾ ਜਿਹੜਾ ਉਹ ਸਕੂਲ ਨਹੀਂ ਆਇਆ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕਰੀ ਗਈ?
ਹਾਂਜੀ, ਮੇਰੇ ਵੱਲੋਂ ਮਤਲਬ 25 ਤਰੀਕ ਨੂੰ ਉਹਨੇ ਫੇਰ ਮੈਨੂੰ ਧਮਕੀਆਂ ਦਿੱਤੀਆਂ ਮਾਰਨ ਦੀਆਂ ਕਿ ਮੈਂ ਤੁਹਾਨੂੰ ਵੱਢ ਦੇਣਾ, ਸਾਰੇ ਸਟਾਫ ਨੂੰ ਵੱਢ ਦੇਣਾ, ਸਕੂਲ ਨੂੰ ਅੱਗ ਲਾ ਦੇਣੀ ਆ। ਤੇ ਫਿਰ ਜਿਹੜੀ ਇੱਥੇ ਸਕੂਲ ਵਿੱਚ ਭੰਨ ਤੋੜ ਕਰਕੇ ਗਏ ਆ ਤੇ ਸਾਡੇ ਜਿਹੜੇ ਵਾਈਸ ਪ੍ਰਿੰਸੀਪਲ ਉਦੋਂ ਐਜ਼ ਆ ਆਫੀਸ਼ੀਏਟਿੰਗ ਇੱਥੇ ਆਫਿਸ ਵਿੱਚ ਹੀ, ਉਹਨਾਂ ਨੂੰ ਇਹ ਬੈਲ ਦਾ ਹਥੌੜਾ ਲੈ ਕੇ ਪਏ ਆ। ਫਿਰ ਆਪਾਂ FIR ਦਰਜ ਕਰਵਾਈ ਆ ਤੇ ਪੁਲਿਸ ਨੇ ਜਿਹੜੀ ਆ ਉਹ ਕਾਰਵਾਈ ਕਰਕੇ ਤੇ ਉਹਦਾ ਪਿਤਾ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ।
ਇਹ ਜਿਹੜੀ ਵੀਡੀਓ ਚੱਲਦੀ ਪਈ ਹੈ, ਇਹ ਝੂਠੀ ਹੈ, ਬੇਬੁਨਿਆਦ ਹੈ?
ਹਾਂਜੀ, ਬਿਲਕੁਲ ਝੂਠ ਹੈ ਜੀ। ਤੁਸੀਂ ਇਸ ਗੱਲ ਦੀ ਚੰਗੀ ਤਰ੍ਹਾਂ ਪੁਸ਼ਟੀ ਕਰ ਸਕਦੇ, ਬੇਸ਼ੱਕ ਕਲਾਸ 'ਚ ਜਾ ਕੇ ਵੇਖੋ, ਜਿਹਦੇ ਕੋਲ ਮਰਜ਼ੀ, ਬੱਚਿਆਂ ਕੋਲੋਂ ਵੀ ਕਰ ਸਕਦੇ ਜੀ।
ਜਿਹੜੀ ਸੋਸ਼ਲ ਮੀਡੀਆ ਜਿਹੜੇ ਤੁਹਾਡੇ ਤੇ ਆਰੋਪ ਲਗਾਏ, ਉਹ ਵੀ ਬਿਲਕੁਲ ਝੂਠੇ?
ਬਿਲਕੁਲ ਝੂਠ ਆ ਸਰ, ਮੈਂ ਬਿਲਕੁਲ ਬੱਚੇ ਨੂੰ ਕੋਈ ਕੁੱਟਮਾਰ ਨਹੀਂ ਕੀਤੀ। ਵੇਖੋ, ਉਹਨਾਂ ਨੇ ਮੈਨੂੰ ਦੋ ਮੈਸੇਜ ਪਾਏ, ਜਿਹੜੇ 24 ਨੂੰ ਕਹਿੰਦੇ ਮੇਰੇ ਬੱਚੇ ਨੇ ਬਾਥਰੂਮ ਨਹੀਂ ਕੀਤਾ, 25 ਵਾਲੇ ਮੈਸੇਜ ਵਿੱਚ ਉਹ ਆਪ ਹੀ ਕਹਿ ਰਹੇ ਆ ਕਿ ਤੁਸੀਂ ਮੇਰੇ ਬੱਚੇ ਦੀ ਸ਼ਰਟ ਲਵਾ ਕੇ ਉਹਦੇ ਕੋਲ ਬਾਥਰੂਮ ਸਾਫ਼ ਕਰਵਾਇਆ। ਤੁਸੀਂ ਵੇਖੋ, ਉਹ ਆਪ ਹੀ ਆਪਣੀਆਂ ਗੱਲਾਂ ਤੋਂ ਜਿਹੜੇ ਆ ਉਹ ਝੂਠੇ ਪੈ ਰਹੇ ਆ ਆਪਣੇ ਬਿਆਨਾਂ ਵਿੱਚ ਹੀ।
ਠੀਕ।
ਹਾਂਜੀ।